ਨਹੀਂ।
ਜਾਂਦੇ ਹੁੰਦੇ ਵੀ ਨਾ ਬੱਚਾ ਹੁੰਦਾ ਕਿ ਮੇਰੇ ਜਵਾਕ ਨਹੀਂ ਲੈ ਕੇ ਆਈ ਮੈਂ, ਆਹ ਵੀ ਦੇਖ ਲਓ, ਆਹ ਵੀ ਦੇਖ ਲਓ, ਵੀਡੀਓ ਬਣਾ ਲਓ, ਆਹ ਕਰ ਲਓ ਹਨਾ। ਫਿਰ ਫਰਵਰੀ ਚ ਨਾ ਇੰਡੀਆ ਆਉਣਾ ਸੋਨੂ ਨਾਲ ਘਰ ਪਹੁੰਚੀਆਂ ਗੋਪੀਆਂ ਇਹਨਾਂ ਦੋਨਾਂ ਨੇ ਕੁਛ ਕਰਨਾ ਸਾਫ ਸੁਥਰੇ ਬੜੇ ਵਧੀਆ ਘਰ ਦੇ ਖਾਣੇ ਉਹਨਾਂ ਨੂੰ ਬਣਾ ਬਣਾ ਕੇ ਦੇਣੇ ਆਪਾਂ ਜੋ ਟਾਈਮ ਆ। ਇਹ ਕਾਤੋਂ ਬਣਾਈਏ?
ਹੈਲੋ।
ਭੈਣ ਪ੍ਰੀਤੋ ਦਾ ਭਰਾ ਏ ਵੱਡਾ। ਓ Very good.
ਯਾ ਗੁੱਡ।
Gagan ਨੂੰ ਦੀਦੀ, ਗਗਨ ਨੂੰ ਸੈਂਡ ਕਰਿਓ ਸਾਰੀਆਂ ਹਨਾ।
ਤੁਸੀਂ ਬੈਠੋ, ਤੁਸੀਂ ਬੈਠੋ।
ਦੀਦੀ ਵੀ ਨਾਲ ਪੁੱਤਰ।
ਹਾਂਜੀ।
ਹਾਂ।
ਗਗਨ ਨੂੰ ਸੈਂਡ ਕਰਨੀ ਮੈਂ ਸਾਰੀਆਂ।
ਸਾਰੀਆਂ ਸੈਂਡ ਕਰ ਦਿਓ ਇਹਨੂੰ।
ਸਤਿ ਸ਼੍ਰੀ
ਠੀਕ ਹੈ ਜੀ, ਮੈਨੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਕਰਦੀ ਗੱਲਾਂ ਕਰਦੀ ਹਾਂ।
ਇੱਧਰ ਇੱਧਰ ਵੀ ਬਾਹਰ ਜਾ ਸਕਦੇ ਆ।
ਇਹ ਉਹੀ ਨੀ ਆਪਾਂ ਜਿਹੜਾ ਚੜ ਕੇ ਗਏ ਸੀ ਸਾਰਾ ਹਨਾ।
ਹੂੰ ਹੂੰ ਚੜ।
ਸਟਾਰਬਕਸ ਦੀ ਕਾਫੀ ਦਾ ਫੇਰ ਹੋਈ ਆ, ਉਹ ਵੀ ਆਪਣਾ
ਹਾਂ, ਇੱਥੋਂ ਸਾਰਾ ਪਾਣੀ ਜਿਹੜਾ ਥੱਲੇ ਨੂੰ ਜਾਂਦਾ ਹੈ ਨਾ। ਕਿੰਨੇ ਬਹੁਤ ਸੋਹਣਾ, ਬਹੁਤ ਸੋਹਣਾ ਨਜ਼ਾਰਾ ਹੈ।
ਸੋਹਣਾ।
ਘੁੰਮੋ ਨਾ ਤੁਸੀਂ, ਇੱਥੇ ਖੜੇ ਰਹੋ।
ਮੈਂ ਕਹਿੰਦਾ ਮੈਂ ਇੱਥੇ ਖੜਾ ਰਹਾਂ।
ਖਾਣਾ ਬਹੁਤ ਸਵਾਦ ਹੈ।
ਨਹੀਂ ਵਧੀਆ, ਪਤਾ ਕਿ ਮੈਨੂੰ ਕੱਲ ਉਹ ਗੱਲ ਭਾਜੀ ਉਹ ਜਾ ਕੇ ਮੇਰੇ ਨੂੰ ਖਾਣੀ ਆ, ਕੁਛ ਨਵਾਂ ਟਰਾਈ ਕਰੀਏ ਹਨਾ।
ਸਹੀ ਗੱਲ ਹੈ, ਨਵੀਂ ਨਵੀਂ ਚੀਜ਼ ਟਰਾਈ ਕਰਨੀ ਚਾਹੀਦੀ ਹੈ, ਸਹੀ ਗੱਲ ਹੈ।
ਹਾਂ ਹਾਂ, ਚਲੋ ਕਹਿੰਦੇ ਜਾਓ ਫਿਰ।
ਘਰੇ ਤੁਸੀਂ ਉਹਨਾਂ ਨਹੀਂ ਉਹਨਾਂ ਦੀ ਦੇਖਭਾਲ ਕਰ ਸਕਦੇ ਤੇ ਫਿਰ ਵੀ ਇੱਥੇ, ਹਾਂ, ਫਿਰ ਇੱਥੇ ਰੱਖਦੇ ਆ ਇਹਨਾਂ ਨੂੰ, ਕਿਊਰ ਹਾਊਸ ਕਹਿੰਦੇ।
ਅੱਛਾ, ਇੱਥੇ ਰੱਖਦੇ ਆ। ਤੇ ਏਰੀਆ ਵੀ ਕਿੰਨਾ ਵਧੀਆ ਰੱਖਦੇ ਨੇ ਹਨਾ, ਪਿਆ ਥੋੜਾ ਬੰਦਾ ਕਿਤੇ ਬੋਰ ਹੋ ਜਾਏਗਾ ਨਾ।
ਹਾਂ, ਹਾਂਜੀ। ਹਾਂਜੀ, ਇੱਥੇ ਫੈਸਿਲਿਟੀ ਵਗੈਰਾ ਉਹਨਾਂ ਦੀ ਹੁੰਦੀ ਆ ਹਸਪੀਟਲ ਤੋਂ ਜਦੋਂ ਆਉਂਦੇ ਆ ਹਨਾ, ਕੋਈ ਚਾਰ ਹਫ਼ਤੇ, ਛੇ ਹਫ਼ਤੇ ਦਾ ਟਾਈਮ ਤੇ ਰੱਖਦੇ ਆ।
ਹੂੰ ਹੂੰ ਹੂੰ। ਇੱਦਾਂ ਵੀ ਰਹਿ ਸਕਦੇ ਜਿਹੜਾ ਅਸੀਂ ਘਰੇ ਰਹਿਣਾ ਜਾਂ ਕੋਈ ਕੇਅਰ ਕਰਨਾ।
ਉਹ ਹੋਰ ਹੁੰਦੇ ਆ।
ਅਕਾਲ ਜੀ ਸਾਰਿਆਂ ਨੂੰ, welcome again on Bassi vlog ਤੋਂ। ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਮੈਂ ਵਲੌਗ ਬਹੁਤ ਹੀ ਲੇਟ ਸ਼ੁਰੂ ਕਰ ਰਹੀ ਹਾਂ। ਇੱਕ ਤਾਂ ਮੈਨੂੰ ਆ ਰਹੀ ਹੈ ਨੀਂਦ, ਸੈਮੀਨਾਰ ਤੋਂ ਆ ਕੇ ਬਹੁਤ ਥੱਕ ਗਏ, ਪਰ ਨੀਂਦ ਪੂਰੀ ਕਰਨ ਦਾ ਟਾਈਮ ਦੁਪਹਿਰ 'ਚ ਹੁਣ ਹੈ ਨਹੀਂ। ਵੈਸੇ ਤਾਂ ਅਸੀਂ ਸੌਂ ਲਏ ਸੀਗੇ, ਵਧੀਆ ਸਾਡੀ ਨੀਂਦ ਪੂਰੀ ਹੋ ਗਈ ਸੀਗੀ। ਅੱਜ ਸਾਰੇ ਜੋ ਵੀ ਬਿਸਤਰੇ ਬੁਸਤਰੇ ਹੈਗੇ ਨੇ ਨਾ, ਸਾਰੇ ਬਿਸਤਰੇ ਕੱਢ ਕੁੱਢ ਕੇ ਪਾਏ ਨੇ। ਅਮਨ ਹੋਰੀ ਵੀ ਤੁਹਾਨੂੰ ਪਤਾ ਆਉਣ ਵਾਲੇ ਨੇ ਹਨਾ। ਆਪਾਂ ਮੈਂ ਕਿਹਾ ਚਲੋ ਉਹਨਾਂ ਦੇ welcome ਦੀਆਂ ਤਿਆਰੀਆਂ ਕਰੀਏ। ਤੇ ਇੱਕ ਕੁਛ ਪਾਣੀ ਕਰਕੇ ਨਾ ਸਾਡੇ ਉੱਪਰੋਂ ਛੱਤਾਂ ਜੀਆਂ ਉਹ ਹੋ ਗਈਆਂ ਖਰਾਬ। ਫਤਿਹ, ਸੋਨੂੰ ਮੰਮਾ ਕਿੱਥੇ ਨੇ?
ਉਹ ਉੱਥੇ ਘਰੇ ਨੇ।
ਤੇ ਮੈਂ ਅੱਜ ਪੇਂਟ ਵਾਲੇ ਨੂੰ ਅਮਨ ਹੋਰਾਂ ਨੂੰ ਕਿਹਾ ਕਿ ਉਹਨੂੰ ਫੋਨ ਕਰਕੇ ਪੁੱਛੋ ਹਨਾ ਵੀ ਜੇ ਉਹ ਆਉਂਦਾ ਏ ਤੇ ਫਿਰ ਆਪਾਂ ਉਹ ਸਾਰਾ ਸੈੱਟ ਸੁੱਟ ਕਰਵਾਈਏ। ਤੇ ਬਿਸਤਰਿਆਂ ਨੂੰ ਧੁੱਪ ਲਵਾ ਕੇ ਬਿਸਤਰੇ ਸਾਰੇ ਧੋਣੇ ਨੇ, ਕਵਰ ਕੁਵਰ ਸਾਰਾ ਕੁਝ ਧੋ ਕੇ ਤੇ ਫਿਰ ਰਖਵਾਉਣਾ ਮੈਂ ਪੇਟੀ 'ਚ। ਹੁਣ ਇਦਾਂ ਨਹੀਂ ਮੈਂ ਰਖਵਾਉਣਾ ਹੈਗਾ। ਤੇ ਅੱਜ ਦੂਜਾ ਜਿਹੜਾ ਮੇਰਾ ਮੇਨ ਵੱਡਾ ਕੰਮ ਕਰਨਾ, ਉਹ ਮੈਂ ਕਰਾਉਣਾ ਸਟੋਰ ਸਾਫ਼। ਮਤਲਬ ਉਹਨੂੰ ਮੈਂ ਪ੍ਰੋਪਰ ਮੈਨੇਜ ਕਰਕੇ, ਮੇਨਟੇਨ ਕਰਕੇ ਫਿਰ ਰੱਖਣਾ, ਕਿਉਂਕਿ ਸਮਾਨ ਇਹਨਾਂ ਨੇ ਨਾ ਕਾਹਲੀ ਕਾਹਲੀ ਰਖਵਾਤਾ ਸੀਗਾ, ਪਰ ਮੇਰਾ ਦਿਲ ਨਹੀਂ ਸੀ ਖੜਦਾ ਪਿਆ। ਸੋ ਪਰ ਅੱਜ ਸਾਡੇ ਦੀਦੀ ਜਿਹੜੇ ਹੈਲਪਰ ਨਾਲ ਉਹ ਲੇਟ ਹੋ ਗਏ, ਅਜੇ ਤੱਕ ਆਏ ਨਹੀਂ। ਮੈਂ ਵੇਟ ਕਰ ਰਹੀ ਹਾਂ ਉਹਨਾਂ ਦੀ। ਜਿੰਨਾ ਕੁ ਮੈਂ ਤੋਂ ਹੋਇਆ ਉਹਨਾਂ ਕੁ ਅਸੀਂ ਕਰਤਾ, ਤੇ ਹੁਣ ਉਹ ਆਉਣਗੇ ਤੇ ਫਿਰ ਆਪਾਂ ਕਰਾਂਗੇ। ਫਤਿਹ, ਸ਼ੈਂਪੂ ਕਿੰਨੇ ਕੱਢਿਆ ਸੀ ਬਾਹਰ? ਨਾ ਛੱਟ ਨਾ ਖਾਲੀ ਬਣਾ ਲੈ, ਬਣਾ ਲੈ। ਦਮੋ, ਇੱਥੇ ਪੀਂਘ ਪਵਾ ਕੇ ਨਾ ਥੱਲੇ ਲਾਲ ਜੀ ਕੁਰਸੀ ਵਾਲੀ ਪੀਂਘ ਨਹੀਂ ਹੁੰਦੀ, ਕੁਰਸੀ ਵਾਲੀ ਪੀਂਘ, ਉਹ ਇੱਥੇ ਵਿੱਚ ਟੰਗ ਲਈ, ਇੱਥੇ ਬਾਹਰ ਨਹੀਂ, ਇੱਥੇ ਟੰਗ ਲਓ, ਸੈਂਟਰ 'ਚ ਟੰਗ ਲਿਓ।
ਬਾਹਰ ਖਵਾਵਾਂਗੇ।
ਹਾਂ ਹਾਂ, ਨਹੀਂ ਮੈਂ ਤਾਂ ਤੁਰ ਜਾਣ, ਦਮੂ ਝੂਟਾ ਕਰੂਗੀ।
ਤੇ ਜਦੋਂ ਨੂੰ ਝੁਲਾਈ ਜਾਇਆ ਕਰੋਗੇ।
ਹੈ ਦਮੂ, ਝੂਟਾ ਕਰੇਗੀ ਦਮੂ? ठीक है। ये एक बंदा जो आज किसी पार्टी में जाना चाहता है और हम इसको नहीं भेजने वाले। ये अपना मुंह छिपा रहा है।
ਉਰੇ ਆ ਪਾਰਟੀ ਤੇ ਜਿਹੜੀ ਆ ਲੋਅਰ ਪਾਈ ਹੈ, ਪਾਰਟੀ ਜਾਣ ਵਾਲੀ ਹੈ।
हाँ, ਇਹ ਪਾਰਟੀ ਜਾਣ ਵਾਲੀ।
ਮੈਨੂੰ ਪਤਾ ਤੂੰ ਕਿਹੜੀ ਪਾਰਟੀ ਜਾਣਾ।
ਮੰਮੀ ਤੇਰੀ ਬਾਹਰੇ ਘੁੰਮਦੀ ਫਿਰਦੀ ਤੇ ਇੱਕ ਕੱਪੜੇ ਹੈ ਨੀ। ਵਾਹ ਮੁੰਡਿਆ,
ਐਵਰੇਜ ਦੇ ਹਿਸਾਬ ਨਾਲ ਨਹੀਂ ਲੈਂਦੇ ਗੱਡੀਆਂ।
ਇਹਨੂੰ ਬਸ ਆਹੀ ਗੱਲਾਂ।
ਆ ਜਾਓ ਵੱਜ ਪਾਪਾ।
ਬਣਿਆ ਗਈ ਹੈ ਇਹ। ਇਹ ਸਾਰੀ ਆਪਾਂ ਕਰਾ ਕੇ ਜਾਣੀ ਅੱਜ ਇੱਥੋਂ ਹੁਣ।
ਉਹੀ ਬਹਿ ਕੇ ਆ ਕੇ ਬਸ ਚਾਹ ਮੰਗਣ ਦੇ, ਉਹ ਅਸੀਂ ਇੱਥੇ ਆ ਕੇ ਬੈਠੇ ਆ।
ਕੋਈ ਗੱਲ ਨੀ, ਚਾਹ ਦਾ ਕੀ, ਚਾਹ ਦਿੱਤੀ ਜਾਊਗੀ ਕਿ ਤੁਸੀਂ ਕੰਮ ਕਰੋ।
ਉਹ ਚਾਹ ਮੰਗਣ ਦੇ ਸਾਰੇ, ਚਾਹ
ਆਹ ਤਾਂ ਸਾਰੇ ਸੰਡੇ ਦੀ ਐਸੀ ਤੈਸੀ ਫਿਰ ਗਈ, ਨਾ ਕੁਛ ਕਰਿਆ ਨਾ ਕਰਾਇਆ। ਚੱਲ ਪੁੱਤ, ਟਾਈਮ ਦੇਖੋ, ਤਿੰਨ ਸਾਢੇ ਤਿੰਨ ਹੋ ਚੱਲੇ ਨੇ ਤੇ ਅੱਜ ਸਿਰਫ ਮੈਂ ਕੱਲਾ ਸਟੋਰ ਸਟੋਰ ਸਾਫ਼ ਕਰਨਾ। ਖਲਾਰਾ ਇੰਨਾ ਪਿਆ ਹੋਇਆ ਨਾ ਜਿੰਨਾ ਕਹਿ ਦੇ। ਮੈਂ ਤੁਹਾਨੂੰ ਦਿਖਾਨੀ ਆ ਮਾੜਾ ਜਿਹਾ। ਆ ਸਾਰਾ ਸਮਾਨ ਕੱਢਿਆ ਸਟੋਰ ਚੋਂ ਤੇ ਸਟੋਰ ਦੀ ਸਾਡੇ ਦੀ ਹਾਲਤ ਬੜੀ ਉਹ ਹੋਈ ਪਈ ਹੈ, ਕਿਉਂਕਿ ਮੀਂਹ ਕਰਕੇ ਅੰਦਰ ਨਾ ਧੁੱਪ ਨਹੀਂ ਲੱਗੀ ਹੈਗੀ। ਸਿੱਲਣ ਹੀ ਸਿੱਲਣ। ਸਾਰੇ ਪੇਟੀ 'ਚ ਬਿਸਤਰੇ ਕੱਢੇ, ਉਹ ਬਾਹਰੇ ਸੁੱਕਣੇ ਪਾਏ ਨੇ। ਜਿੰਨੀਆਂ ਰਜਾਈਆਂ ਨੇ ਉਹਨਾਂ ਦੇ ਕਵਰ ਧੋਣੇ ਨੇ। ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਵੀਹ ਤੇ ਕਵਰ ਹੀ ਹੋਣੇ ਨੇ ਜਿਹੜੇ ਧੋਣ ਵਾਲੇ ਪਏ ਨੇ। ਧੋਣ ਵਾਲੇ ਕੀ, ਧੋਤੇ ਹੋਏ ਨੇ, ਪਰ ਹੁਣ ਸਿੱਲਣ ਕਰਕੇ ਵਹਿਮ ਪੈ ਜਾਂਦਾ ਨਾ ਵੀ ਸਾਫ਼ ਨਹੀਂ ਹੈਗੇ, ਸਾਫ਼ ਨਹੀਂ ਹੈਗੇ। ਹੁਣ ਉਹ ਧੋਣੇ ਨੇ। ਅੱਜ ਮੈਂ ਕਿਹਾ ਵੀ ਅੱਜ ਘਰ ਦੀ ਸਫਾਈ ਸਕਿੱਪ ਕਰ ਦੋ, ਪਹਿਲਾਂ ਆਪਾਂ ਉਹ ਕਰ ਲਈਏ, ਇਹਨੂੰ ਆਪਾਂ ਬਾਅਦ ਚੋਂ ਕਰਾਂਗੇ, ਕਿਉਂਕਿ ਮੇਰੀ ਕੱਲ ਵੀ ਛੁੱਟੀ ਹੈ। ਮੈਂ ਛੁੱਟੀਆਂ 'ਚ ਦੋ ਦਿਨ ਇਹੀ ਕੰਮ ਕਰਨਾ, ਹੋਰ ਆ ਮੈਨੂੰ ਕੋਈ ਕੰਮ ਹੈ ਨਹੀਂ। ਹਨਾ ਦਮਨ? ਦਮਨ, ਤੇਰੇ ਚਾਚੂ ਦੇ ਕੰਮ ਦੇਖ ਲੈ, ਫਿਰ ਤੁਸੀਂ ਕਹਿੰਦੇ ਕਿ ਤੂੰ ਲੜਾਈ ਕਰਦੀ ਉਹਦੇ ਨਾਲ।
ਵਲੌਗ ਨਹੀਂ ਬਣਾਇਆ ਵਾ।
ਹਾਂ, ਮਤਲਬ ਇਹ ਗਲਤ ਗੱਲ ਨਹੀਂ ਹੈਗੀ।
ਦੀਵਾਲੀ ਹੈ।
ਆਹ ਲਾਈਟਾਂ ਤਾਂ ਮੈਨੂੰ ਦੇ ਦਿਓ, ਮੈਨੂੰ ਦੇ ਦਿਓ ਲਾਈਟਾਂ।
ਲਾਈਟਾਂ ਲੈ ਲਈ, ਚਲੋ ਇਹਦੇ ਵਿੱਚ ਸੱਟਾਂ ਦੇ ਜੀ। ਲੋਕੀ ਵੀਕਐਂਡ ਸੈਲੀਬ੍ਰੇਟ ਕਰਨ ਬਾਹਰ ਜਾਂਦੇ, ਮੈਂ ਸਟੋਰ ਸਾਫ਼ ਕਰਨਾ ਵੀਕਐਂਡ ਤੇ ਬੜਾ ਜ਼ਰੂਰੀ ਹੈ ਜੀ। ਬੜੇ ਗੈਸਟ ਆਉਣੇ ਨੇ ਅਗਲੇ ਮਹੀਨੇ, ਟਾਈਮ ਬਹੁਤ ਘੱਟ ਰਹਿ ਗਿਆ ਸਾਡੇ ਕੋਲੇ। ਤੇ ਮੇਰੇ ਘਰ ਦੇ ਮੇਰੀ ਵੇਟ ਕਰ ਰਹੇ ਸੀ ਕਿ ਗਗਨ ਦੀ ਛੁੱਟੀ ਹੋਏਗੀ ਤੇ ਫਿਰ ਆਪਾਂ ਸਟੋਰ ਸਾਫ਼ ਕਰਾਂਗੇ। ਸੋ ਫਾਈਨਲੀ ਮੇਰੀ ਛੁੱਟੀ ਹੋ ਗਈ। ਮੈਂ ਦੇਖੋ ਕਿਵੇਂ ਪਸੀਨੋ ਪਸੀਨੀ ਹੋਈ ਪਈ ਆ। ਤੇ ਅੱਜ ਮੈਂ ਸਾਰਾ ਸਟੋਰ ਜਿਹੜਾ ਹੈਗਾ ਨਾਲ ਲੱਗ ਕੇ ਸਾਰਾ ਸਾਫ਼ ਕਰਨਾ।
ਇੱਕ ਲਾਈਟ ਬਾਹਰ ਰੱਖ ਲਿਓ ਮਾਸੀ।
ਕੋਈ ਗੱਲ ਨਹੀਂ ਪੁੱਤਰੀ, ਇੱਥੇ ਹੀ ਪਈਆਂ ਸਾਰੀਆਂ। ਆਪਾਂ ਇਹਦੇ ਉੱਤੇ ਹੁਣ ਮੈਂ ਸਿਸਟਮ ਨਾਲ ਰਖਵਾਉਣਾ ਇੱਥੇ ਸਮਾਨ, ਐ ਨਹੀਂ ਰਖਾਉਣਾ ਕਿ ਕੋਈ ਚੀਜ਼ ਚਾਹੀਦੀ ਹੋਵੇ ਤੇ ਆਪਾਂ ਝਾਕੀ ਜਾਈਏ ਵੀ ਹੁਣ ਫੜੀ ਨਹੀਂ ਜਾਣੀ। ਗਰਮੀ ਇੱਥੇ ਇੰਨੀ ਹੈ ਨਾ ਕਿ ਅੰਦਰ ਖੜਿਆ ਨਹੀਂ ਜਾ ਰਿਹਾ, ਬੁਰੀ ਹਾਲਤ ਹੋਈ ਪਈ ਹੈ। ਆਹੋ, ਫੁੱਲ ਫਲ ਵੀ ਲੈਣੇ ਨੇ। ਹਾਏ ਰੱਬਾ, ਜਿੰਨਾ ਹੀ ਫਾਲਤੂ ਸਮਾਨ ਉਹ ਇੱਥੇ ਰੱਖਤਾ। ਦੀਦੀ, ਆ ਚਾਦਰਾਂ ਫੜਾਵਾਂ ਹਰੀਆਂ? ਹਰੀਆਂ ਚਾਦਰਾਂ ਜੀਆਂ, ਆਹ ਲਿਫਾਫਾ ਇਹ ਉਹ ਉੱਥੇ ਵਾੜ ਦਿਓ ਥੱਲੇ, ਹਨਾ। ਹਾਏ ਰੱਬਾ, ਰਾਤੀ ਭਾਵੇਂ ਲੱਕ ਹਿੱਲ ਜੇ, ਸਰਵਾਈਕਲ ਵੱਧ ਜਾਣ, ਪਰ ਕੰਮ ਦੀ ਤਸੱਲੀ ਹੋ ਜਾਏਗੀ ਵੀ ਕੰਮ ਹੋ ਗਿਆ। ਪੇਟੀਆਂ ਤੇ ਸੋਹਣੀਆਂ ਚਾਦਰਾਂ ਵਿਛਾ ਕੇ।
ਓ ਓ ਓ ਓ।
ਵੇਖਿਓ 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 ਵੇਖਿਓ, ਹਾਦਸਾ ਹੋ ਜਾਣਾ। ਇਹ ਉਹਦੇ ਥੱਲੇ ਨਹੀਂ ਆਉਂਦੇ ਦੀਦੀ ਪੇਟੀ ਦੇ?
ਨਾ, ਉਹ ਵੱਡੇ ਨਹੀਂ ਨਾਲ।
ਅਜੇ ਦੋ ਮਿੰਟ ਇਹਨਾਂ ਨੂੰ ਪੇਟੀ 'ਚ ਖੜਾ ਕਰ ਦੋ, ਰੱਖਦੇ ਆ ਫਿਰ, ਕੋਈ ਨਹੀਂ। ਉਹਦੇ ਵਿੱਚ ਹੀ ਉਹਦੇ ਵਿੱਚ ਹੀ ਖੜਾ ਕਰ ਦੋ ਪੇਟੀ ਦੇ। ਬਸ ਇੱਥੇ ਰੱਖ ਦੋ, ਫਿਰ ਰੱਖਦੇ ਆ। ਅਜੇ ਕੋਠਾ ਸਾਫ਼ ਕਰਾਉਣਾ। ਅਜੇ ਮੈਂ ਕੱਲ ਪੇਂਟ ਵਾਲੇ ਨੂੰ ਫੋਨ ਕਰਿਆ ਵੀ ਤੂੰ ਵੀ ਆ ਕੇ ਜਾ, ਮੈਂ ਉਹਨੂੰ ਸਾਰਾ ਘਰ ਦਿਖਾਉਣਾ ਹੈ ਵੀ ਦੇਖ, ਜਿੱਥੇ ਜਿੱਥੇ ਪੈਚ ਵਰਕ ਕਰਨ ਵਾਲਾ ਉਹ ਕਰਕੇ ਜਾ, ਕਿਉਂਕਿ ਮੀਂਹ ਪੈਣ ਕਰਕੇ ਨਵੀਂ ਨਵੀਂ ਪੁੱਟੀ ਕਰਾਈ ਸੀ, ਸਾਰੀ ਖਰਾਬ ਹੋ ਗਈ ਉਹ। ਕਿੰਨਾ ਨੁਕਸਾਨ ਕੀਤਾ ਮੀਂਹ ਨੇ। ਫਤਿਹ ਓਏ, ਓ ਫਤਿਹ, ਫਤਿਹ ਕਿੱਥੇ ਗਿਆ ਦਮੂ?
ਬਾਹਰੋਂ ਹਾਕ ਤਾਂ ਮਾਰੀ ਉਹ ਕਹਿੰਦਾ ਹਾਂਜੀ।
ਦਮੂ ਦਾ ਪੇਪਰ ਆ, ਪਰ ਮੈਂ ਦਮੂ ਨੂੰ ਆਪਣੇ ਨਾਲ ਲਾਇਆ, ਨਾਲ ਲਾਇਆ ਨਹੀਂ, ਮਤਲਬ ਵਿੱਚ ਵਿੱਚ ਜਿੱਦਾਂ ਚਾਹ ਪਾਣੀ, ਮੈਨੂੰ ਕਿਹਾ ਚਾਹ ਇਹਨੂੰ ਦੇ ਦੀ ਬਣਾ ਕੇ, ਸਾਨੂੰ ਪਾਣੀ ਦੇ ਦੀ ਬਣਾ ਕੇ। ਆਹ ਫੋਨ ਚਾਰਜ ਲਾ ਦੇ ਦੀਦੀ। ਇਹਦੇ ਵਿੱਚ ਉਹ ਨੇ ਪੈਪਾਂ ਜਿਹੀਆਂ, ਉਹ ਇਹ ਉਹ ਤੇ ਹੈਗਾ। ਹਾਂ, ਆਹ ਰੱਬਾ, ਆ ਹੁਣ ਇਹਨੂੰ ਆਪਾਂ ਆਹ ਪੈਪ ਚੁੱਕਣੀ ਪੈਣੀ ਦੀਦੀ ਆਪਾਂ ਨੂੰ। ਕਿਹੜੀ ਚਾਦਰ ਵਿਛਾਈਏ ਇਹਦੇ ਵਿੱਚ? ਝਾੜੂ ਮਾਰ ਲਓ ਪਹਿਲਾਂ। ਆਹ ਗੱਡੀਆਂ ਗੁੱਡੀਆਂ ਤੇ ਜਦੋਂ ਆ ਲਾਵਾਂਗੇ ਨਾ, ਇਹਦੇ ਵਿੱਚ ਰੱਖ ਦਾਂਗੇ, ਫਿਰ ਇਹ ਖੇਡਦੇ ਨੇ, ਕੱਢ ਕੁੱਢ ਕੇ ਖੇਡ ਲਿਆ ਕਰਨਗੇ।
ਹਾਂ।
ਲਿਆਓ ਇੱਧਰ। ਆਹ ਹੋ ਗਿਆ ਝਾੜੂ, ਉੱਧਰੋਂ ਲੱਗ ਗਿਆ।
ਹਾਂਜੀ।
ਮੈਂ ਲਾਵਾਂ ਮਿਸਤਰੀਆਂ ਕਰਕੇ ਨਾ ਇਹ ਸਾਰਾ ਫਾਲਤੂ ਸਮਾਨ ਇੱਥੇ ਰੱਖਤਾ ਸੀ ਵੀ ਇੱਕ ਵਾਰੀ ਬਾਹਰੋਂ ਦੇਖੀਏ, ਉਦੋਂ ਬਾਅਦ ਦੇਖਾਂਗੇ। ਪਰ ਕਾਹਲੀ ਪੈਂਦੀ ਸੀ ਇੱਥੇ ਨੂੰ ਦੇਖ ਦੇਖ ਕੇ ਸਮਾਨ ਕਿਤੇ ਐ ਪਿਆ ਹੈ। ਦਬੂ ਦਸ ਪੰਦਰਾਂ ਮਿੰਟਾਂ ਤੱਕ ਨਾ ਪਾਣੀ ਪਿਆ ਦੀ ਪੁੱਤ, ਅੰਦਰ ਬੜੀ ਗਰਮੀ, ਬੁਰੀ ਹਾਲਤ ਹੋਈ ਪਈ, ਖੜਿਆ ਵੀ ਨਹੀਂ ਜਾ ਰਿਹਾ। ਦੇਖੋ ਦੀਦੀ, ਇੱਧਰੋਂ ਤੁਹਾਡਾ ਹੱਥ ਹੁੱਥ ਨਾ ਆਏ ਥੱਲੇ।
ਨਹੀਂ।
ਮੈਂ ਲਾਵਾਂ ਉਹਨਾਂ ਨੂੰ ਉੱਧਰਲੇ ਪਾਸੇ ਲਾ ਦਿੰਦੀ ਹਾਂ ਇਹਨੂੰ, ਨਾਲੇ ਉਹ ਪੈਪਾਂ ਨਹੀਂ ਡਿੱਗਣਗੀਆਂ। ਸਟੋਰ ਇਸ ਤਰੀਕੇ ਨਾਲ ਸਾਫ਼ ਕਰਾਉਣਾ ਵੀ ਡੇਲੀ ਇਹਦੇ 'ਚ ਝਾੜੂ ਵੀ ਲੱਗ ਜਾਏ, ਡੇਲੀ ਝਾੜੂ ਵੀ ਲੱਗ ਜਾਏ।
ਦਮੂ ਦੇ ਦੂੰਗੀ।
ਆਹ ਦੇਖੋ, ਇੱਕ ਹਿਸਾਬ ਦੀਆਂ ਦੀਵਾਲੀ ਦੀਆਂ ਸਫਾਈਆਂ ਹੀ ਨੇ। ਸਟੋਰ ਸਾਫ਼ ਹੋ ਗਿਆ, ਵਾਰੀ ਵਾਰੀ ਇੱਕ ਕਮਰੇ ਦੋ ਤੇ ਦੀਦੀ ਨੇ ਪਰਦੇ ਪੁਰਦੇ ਧੋਤੇ ਨੇ ਤੇ ਬਾਕੀ ਇਹਦੇ ਮੈਂ ਕੱਲ੍ਹ ਨੂੰ ਆਉਣਾ ਹੈ, ਕਿਉਂਕਿ ਇੱਕੋ ਵਾਰੀ ਨਹੀਂ ਕਰਨਾ ਹੈਗਾ ਸਾਰਾ, ਹੌਲੀ ਹੌਲੀ ਕਰਾਂਗੇ ਤੇ ਫਿਰ ਕੋਈ ਫਾਇਦਾ ਨਹੀਂ ਗਲਤ ਕੰਮ ਕਰਨ ਤੋਂ ਪਹਿਲਾਂ ਆਪ ਹੀ ਬਿਮਾਰ ਹੋ ਕੇ ਬਹਿ ਜਾਈਏ। ਦਮੂ ਜਾ ਉਹ ਕਰ ਪੁੱਤ, ਪਾਣੀ ਪਿਆ ਦੇ ਮਾੜਾ ਜਿਹਾ ਠੰਡਾ।
ਹੁਣ ਮੈਂ ਭਰਨ ਲੱਗੀ ਹਾਂ ਮਾਸੀ ਲਈ ਪਾਣੀ ਤੇ ਆਂਟੀ ਲਈ ਪਾਣੀ। ਵੱਡੇ ਗਲਾਸ ਲੈ ਜਾਂਦੀ ਹਾਂ। ਜਿਸ ਹਿਸਾਬ ਨਾਲ ਗਰਮੀ ਆ, ਪਾਣੀ ਦੀ ਨੀਡ ਜ਼ਿਆਦਾ ਆ। ਡਨ। ਹੁਣ ਮੈਂ ਠੰਡਾ ਕੱਢ ਲਾਂ ਮਾੜਾ ਜਿਹਾ, ਕਿਉਂਕਿ ਥੋੜ੍ਹਾ ਥੋੜ੍ਹਾ ਠੰਡਾ ਪਾ ਕੇ ਵਿੱਚ ਆਪਾਂ ਦੂਸਰਾ ਮਿਕਸ ਕਰ ਦਾਂਗੇ, ਕਿਉਂਕਿ ਜ਼ਿਆਦਾ ਠੰਡਾ ਪੀਤਾ ਨਹੀਂ ਜਾਣਾ। ਬਹੁਤ ਹੈ ਇੰਨਾ। ਇਹ ਹੋ ਗਿਆ। ਨਾਲ ਨਾਲ ਆਪਾਂ ਬਰਫ਼ ਦਾ ਕੌਲਾ ਭਰਨ ਲਈ ਰੱਖ ਦਿੰਦੇ ਹਾਂ, ਕਿਉਂਕਿ ਜਿਸ ਹਿਸਾਬ ਨਾਲ ਗਰਮੀ ਹੋ ਰਹੀ ਹੈ, ਮਿਸਤਰੀ ਵੀ ਲੱਗੇ ਨੇ, ਉਹਨਾਂ ਨੂੰ ਵੀ ਠੰਡਾ ਪਾਣੀ ਚਾਹੀਦਾ ਅਤੇ ਆਪਾਂ ਨੂੰ ਵੀ। ਪਹਿਲਾਂ ਉਹਨਾਂ ਨੂੰ ਪਾਣੀ ਦੇ ਆਉਂਦੇ ਹਾਂ। ਓਹੋ, ਜੇ ਡਿੱਗ ਗਿਆ ਫਿਰ ਕਿਤੇ ਪੁੰਨ ਕਰਦੇ ਕਰਦੇ ਮੇਰਾ ਕੁਛ ਹੋ ਜੇ, ਇੱਥੇ ਮੇਰੇ 'ਤੇ ਕੰਮ ਭਾਰੀ ਪੈ ਜੇ। ਹੈਲੋ ਗਾਈਜ਼,
ਪਾਣੀ ਪੀ ਲਓ ਤੁਸੀਂ।
ਅੱਛਾ, ਇੱਥੇ ਪੜ੍ਹ ਲਓ ਆਂਟੀ, ਇਹ ਤਾਂ ਡਿੱਗਣ ਲੱਗੇ ਨੇ।
ਗੱਡੀਆਂ
ਓ ਓ ਓ ਓ,
ਮੈਂ ਤਾਂ ਆਈ ਗਿਆ, ਮੈਂ ਦੀਦੀ ਸਾਨੂੰ ਕੰਮ ਧਿਆਨ ਨਾਲ ਕਰਨਾ ਪੈਣਾ, ਅਸੀਂ ਭਾਵੇਂ ਇੱਥੇ ਅੰਦਰ ਹੀ ਮਰ ਜਾਈਏ ਡਿੱਗ ਡੁੱਗ ਕੇ, ਸਾਨੂੰ ਕਿਤੇ ਵੇਖਣ ਵੀ ਨਹੀਂ ਆਉਣਾ ਹੈਗਾ। ਇਹ ਕਿਰਨਾਂ ਗਗਨ ਹੈਗੀਆਂ ਨੇ ਕਿ ਨਹੀਂ ਹੈਗੀਆਂ, ਹਨਾ? ਓਹੋ, ਇੱਥੇ ਹੀ ਰੱਖਦੇ ਆ ਤੇ ਤੂੰ ਪੜ੍ਹ ਲੈ ਜਾ ਕੇ, ਠਹਿਰ ਕੇ ਜਦੋਂ ਮੈਨੂੰ ਲੋੜ ਪਈ ਮੈਂ ਤੈਨੂੰ ਫੇਰ ਆਵਾਜ਼ ਮਾਰਾਂਗੀ, ਚੰਗਾ?
ਇੱਥੇ ਹੀ ਰੱਖ ਲਓ ਗਲਾਸ। ਠੀਕ ਹੈ।
ਹਾਏ, ਸਟੋਰ 'ਚ ਨਾ ਹਵਾ ਵੀ ਨਹੀਂ ਲੱਗਣ ਦੀ। ਦੋ ਮਿੰਟ ਪੱਖੇ ਥੱਲੇ ਹਵਾ ਲੈਣ ਆਇਆ। ਓ ਹੋ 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 ਹੋ, ਸਮਾਨ ਇੰਨਾ ਹੁਣ ਭਾਰਾ ਭਾਰਾ ਚੱਕ ਲਿਆ ਤੇ ਹੁਣ ਬੈਕ ਦੀ ਬੱਸ ਹੋ ਗਈ ਆ। ਮੈਨੂੰ ਪਤਾ ਕੰਮ ਕਰਨ ਤੋਂ ਬਾਅਦ ਨਾ ਹੁਣ ਲੱਕ ਨੇ ਤਾਂ ਭੂਆ ਭੂਆ ਕਰਨਾ ਹਨਾ। ਦਮੂ, ਮੈਂ ਦਮਨ ਨੂੰ ਐਂ ਕਹਿ, ਦਮਨ ਤੂੰ ਗਵਾਹ ਹੈ ਮੇਰਾ ਕੋਲ ਸਟੋਰ ਦੀ ਸੈਟਿੰਗ ਕਰਨ ਦਾ ਵੀ ਕਰ ਤਾਂ ਰਹੇ ਹਾਂ, ਪਰ ਸਮਾਨ ਜ਼ਿਆਦਾ ਹੈ ਤੇ ਸਟੋਰ ਛੋਟਾ ਪੈ ਗਿਆ ਹੈ। ਹੁਣ ਇਹ ਤਾਂ ਹੁਣ ਜਦੋਂ ਘਰ ਪੂਰਾ ਹਟਾ ਕੇ ਨਵਾਂ ਬਣਾਵਾਂਗੇ ਉਦੋਂ ਸਾਰਾ ਸਿਸਟਮ ਦੇ ਨਾਲ ਬਣੂਗਾ। ਫਿਲਹਾਲ ਸਾਨੂੰ ਇਦਾਂ ਹੀ ਸੈਟਿੰਗ ਕਰਨੀ ਪੈਣੀ ਹੈ।
ਸਿਸਟਮ ਨਾਲ ਕੀ ਬਣੂਗਾ? ਸਮਾਨ ਉਹ ਕੰਜ਼ਿਊਮ ਹੋ ਜਾਊਗਾ।
ਨਹੀਂ ਫਿਰ ਸਾਰਾ ਸਿਸਟਮ ਨਾ ਫਿਰ ਸਿਰਫ ਦੋ ਬੰਦਿਆਂ ਦਾ ਕੰਮ ਰਹਿ ਜਾਣਾ ਨਾ ਇਹ, ਦੋ ਬੰਦਿਆਂ ਦਾ ਸੌਰੀ ਘਰ ਰਹਿ ਜਾਣਾ ਨਾ ਇਹ, ਤੇ ਸਮਾਨ ਜਿਹੜਾ ਫਾਲਤੂ ਫੂਲਤੂ ਚੀਜ਼ਾਂ ਹੋਈਆਂ ਸਾਰੀਆਂ ਚੁਕਾ ਦੇਣੀਆਂ ਨੇ। ਇਹ ਤਾਂ ਮਤਲਬ ਦੋ ਫੈਮਲੀਆਂ ਤਾਂ ਰਹਿ ਜਾਊਗਾ ਨਾ, ਇੱਕ ਤਾਂ ਉੱਧਰ ਹੋ ਗਿਆ ਤੇ ਦੋ ਜਣੇ ਇੱਧਰ ਹੋ ਗਏ, ਦੋ ਚੋਂ ਵੀ ਮੈਂ ਤੁਰ ਤਰ ਜਾਣਾ, ਬਾਕੀ ਪਤਾ ਨਹੀਂ ਮੇਰਾ ਕਦੋਂ ਜਾਣਾ ਕਦੋਂ ਨਹੀਂ।
ਦੋ ਬੰਦੇ ਦਾ ਕਿਵੇਂ?
ਚਲੋ ਛੱਡੋ ਪਰਾਂ, ਮੈਂ ਇਸ ਟੌਪਿਕ ਤੇ ਗੱਲ ਨਹੀਂ ਕਰਨਾ ਚਾਹੁੰਦੀ, ਫੇਰ ਬਾਰ-ਬਾਰ ਉਹੀ ਚੀਜ਼ਾਂ ਹਨਾ। ਸੱਚੀ ਦੱਸਾਂ ਬੱਸ ਹੋ ਗਈ। ਇਹ ਤਾਂ ਦਮੂ ਪੜ੍ਹਾਈ ਕਰਨ ਲੱਗ ਰਹੀ ਹੈ।
ਆ ਮੇਰੀ ਧੌਣ ਮੁੜ ਗਈ ਯਾਰ।
ਤੇਰੀ ਤਾਂ ਹੁਣ ਫ੍ਰੀ ਚ ਮੁੜ ਗਈ ਹੈਂ, ਪੈਪਾਂ ਅੰਦਰ ਹੀ ਚੱਕੀਆਂ ਲੋਹੇ ਦੀਆਂ ਏਡੀਆਂ ਏਡੀਆਂ ਭਾਰੀਆਂ ਹੈ।
ਯਾਰ ਉੱਥੇ ਐ ਲੱਗ ਰਹੀ ਸੀ ਇੱਕਦਮ ਤੁਸੀਂ ਆ ਗਏ, ਮੈਂ ਕਨਫਿਊਜ਼
ਜਾ ਨੀ ਕੁੜੀਏ ਬਸ ਕਮਾਲ ਆ ਤੇਰੇ।
ਸੌਣ ਲੱਗੇ, ਮੈਂ ਬਹੁਤ ਦਰਦ ਹੋ ਰਿਹਾ।
ਉਹ ਫਤਿਹ ਕਹਿ ਰਿਹਾ ਸੀ ਉਹਨੂੰ ਲੂਣ ਵਾਲਾ ਪਰੌਂਠਾ ਬਣਾ ਦਿੰਦੀ। ਹਾਏ ਬੜਾ ਕੰਮ ਕਰਨ ਵਾਲਾ, ਮੈਨੂੰ ਤਾਂ ਐਂ ਹੋਇਆ ਪਿਆ ਵੀ ਮੈਂ ਮਤਲਬ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸਾਰੇ ਕੰਮ ਨਿਬੇੜ ਲਾਂ, ਕੰਮ ਬਹੁਤ ਕਰਨ ਵਾਲੇ, ਮੇਰੀਆਂ ਦੋ ਛੁੱਟੀਆਂ 'ਚ ਨਿਬੜਨੇ ਨਹੀਂ ਹੈਗੇ। ਹੁਣ ਮੇਰਾ ਨਾ ਇੱਧਰਲੇ ਪਾਸੇ ਸਿਰ ਦਰਦ ਕਰਨ ਲੱਗ ਗਿਆ, ਜਦੋਂ ਮੈਨੂੰ ਸਟ੍ਰੈਸ ਹੁੰਦਾ ਮੇਰੇ ਇਸ ਪਾਸੇ ਸਿਰ ਦਰਦ ਕਰਨ ਲੱਗ ਜਾਂਦਾ।
ਸਟ੍ਰੈਸ 'ਚ ਆਹ ਚੀਜ਼ਾਂ ਦਰਦ ਕਰਦੀ ਹੈ, ਸਟ੍ਰੈਸ ਆ।
ਉਹਦੇ ਸਾਡੀ ਪ੍ਰੀਤੋ, ਹਾਂਜੀ ਮੰਮੀ। ਹਾਏ ਪ੍ਰੀਤੋ ਕੈਮਰਾ ਵੇਖ ਕੇ ਨਾਲ ਦੀ ਨਾਲ ਭੱਜ ਗਈ। ਅੱਜ ਨਾ ਮੈਂ ਇੱਕ ਅੱਧੀ ਫੋਟੋ ਅਟੈਚ ਕਰਾਂਗੀ ਵਿੱਚ, ਅਸੀਂ ਨਾ ਉਹਦੇ ਤੋਂ ਜਿਹੜੀ ਕੀ ਹੁੰਦਾ ਉਹ ਏ ਆਈ ਤੋਂ, ਜਿਮਨੀ ਤੋਂ ਨਾ ਫੋਟੋ ਬਣਾਈ ਹੈ ਡੈਡੀ ਦੀ।
ਜਿਮਨੀ।
ਮੈਂ ਬੈਠੇ ਬੈਠੇ ਮੈਂ ਕਿਸੇ ਦੀ ਵੀਡੀਓ ਦੇਖੀ ਤੇ ਨਾ ਲਾ ਰੱਖੀ, ਮੈਂ ਕਿਹਾ ਆਪਾਂ ਵੀ ਬਣਾਈਏ ਹਨਾ, ਤੇ ਅੰਮ੍ਰਿਤ ਨੇ ਵੀ ਬਣਾਈ, ਪਰ ਉਹਨੂੰ ਵੇਖ ਕੇ ਇਮੋਸ਼ਨਲ ਜਿਹੇ ਹੋ ਕੇ ਰੋਣ ਲੱਗ ਗਏ ਉਹ। ਡੈਡੀ ਦੇ ਨਾਲ ਫੋਟੋ ਹੀ ਮੈਂ ਵਿੱਚ ਵੀਡੀਓ ਦੇ ਅਟੈਚ ਕਰਾਂਗੀ, ਤੁਸੀਂ ਦੇਖਿਓ ਜ਼ਰੂਰ। ਸਾਡੀ ਡੈਡੀ ਨਾਲ ਕੋਈ ਇਕੱਠੇ ਫੋਟੋ ਨਹੀਂ ਹੈਗੀ, ਪਰ ਚਲੋ ਸਾਡਾ ਇਸ ਚੀਜ਼ ਨੇ ਮਤਲਬ ਸਾਨੂੰ ਇਕੱਠਿਆਂ ਨੂੰ ਕਰਤਾ ਫੋਟੋ ਦੇ ਵਿੱਚ। ਤੇ ਇੱਕ ਮਾਮੂ ਨੇ ਹੋਰ ਬਣਾ ਕੇ ਭੇਜੀ ਫੋਟੋ, ਦੇਖੀ ਸੀ?
ਕੁੜਤੇ ਪਜਾਮੇ।
ਹੂੰ, ਕੁੜਤੇ ਪਜਾਮੇ ਵਾਲੀ। ਹੁਣ ਅਸੀਂ ਉਹ ਫੋਟੋ ਕੋਸ਼ਿਸ਼ ਕਰਨੀ ਵੀ ਉਹਨੂੰ ਫੋਟੋ ਨੂੰ ਅਸੀਂ ਥੋੜਾ ਵੱਡਾ ਕਰਵਾਈਏ ਘਰੇ ਲਗਾਉਣ ਵਾਸਤੇ, ਠੀਕ ਹੈ? ਤੇ ਤੁਸੀਂ ਵੀ ਸਾਰੇ ਜਣੇ ਬਣਾਇਓ ਬੜਾ ਵਧੀਆ ਲੱਗਦਾ। ਹੋਰ ਨਹੀਂ ਕੁਛ, ਆਪਣੇ ਨਾਲ ਜਿਹੜੇ ਆਪਣੇ ਤੋਂ ਦੂਰ ਹੋ ਗਏ ਨੇ, ਫੋਟੋਆਂ 'ਚ ਸਹੀ ਹੁਣ ਆਪਾਂ ਇਕੱਠੇ ਹੋ ਜਾਈਏ, ਹਨਾ। ਕੁਛ ਨਹੀਂ ਹੈਗਾ, ਕੋਈ ਗੱਲ ਨਹੀਂ, ਮੈਂ ਦੇਖਦੀ ਹਾਂ।
ਚਾਚੀ ਨੂੰ ਕਹਿ ਰਿਹਾ ਕੁਛ ਲੈ ਆਓ ਖਾਣ ਨੂੰ।
ਵੇਖੋ ਵਿੱਚ ਇਹ ਖਾਣ ਦਾ ਵੀ ਨਹੀਂ ਪੁੱਤ, ਉੱਥੇ ਨਹੀਂ ਜਾਣਾ, ਘਰੋਂ ਰੋਟੀ ਪੱਕੀ ਪਈ ਹੈ, ਸਾਰਾ ਕੁਝ ਪਿਆ, ਰੋਟੀ ਖਾਓ, ਠੀਕ ਹੈ, ਹੋਰ ਕੁਛ ਨਹੀਂ ਖਾਣਾ ਹੈਗਾ। ਤੇ ਚਲੋ ਗਾਇਸ ਠੀਕ ਹੈ, ਆਪਾਂ ਵਲੌਗ ਦਾ ਕਰਦੇ ਇੱਥੇ ਐਂਡ, ਕਿਉਂਕਿ ਮੈਂ ਬਹੁਤ ਕੰਮ ਕਰਨਾ, ਬਹੁਤ ਖਲਾਰਾ ਖਿਲਰਿਆ ਪਿਆ ਹੈ ਸਾਰਾ, ਤਾਂ ਮੈਂ ਤੁਹਾਨੂੰ ਅਜੇ ਦਿਖਾ ਵੀ ਨਹੀਂ ਰਹੀ ਵੀਡੀਓ ਦੇ ਵਿੱਚ। ਤੁਹਾਨੂੰ ਮੈਂ ਤੁਹਾਨੂੰ ਮਿਲਾਂਗੀ ਕੱਲ, ਜੇ ਮੈਂ ਠੀਕ ਠਾਕ ਰਹੀ, ਠੀਕ ਹੈ, ਫਿਰ ਮੈਂ ਵੀਡੀਓ ਪਾਵਾਂਗੀ ਜ਼ਰੂਰ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Okay, tata, bye bye, love you all.